ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਤੇ ਜੀ ਸਾਰਿਆਂ ਨੂੰ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੇ ਪ੍ਰੋਗਰਾਮ ਦੇ ਵਿੱਚ ਭੁੱਲ ਗਏ ਲੋਕ ਬਾਤਾਂ ਪਾਉਣੀਆਂ, ਹਨਾ।
ਬਾਤਾਂ ਪੌਣੀਆਂ।
ਹੋਰ ਜੀ ਕੀ ਹਾਲ ਚਾਲ ਹੈ ਤੁਹਾਡਾ? ਅਸੀਂ ਠੀਕ ਹਾਂ, ਅਸੀਂ ਉਮੀਦ ਕਰਦੇ ਤੁਸੀਂ ਵੀ ਸਾਰੇ ਠੀਕ ਹੋਵੋਗੇ, ਆਪਣੇ ਪਰਿਵਾਰਾਂ 'ਚ ਖੁਸ਼ ਹੋਵੋਗੇ, ਹਨਾ। ਤੇ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਪਿਛਲੀ ਬਾਤ ਦਾ ਜਵਾਬ,
ਪਿਛਲੀ ਹਾਂਜੀ, ਪਿਛਲੀ ਬਾਤ ਦਾ ਜਵਾਬ, ਪਿਛਲੀ ਬਾਤ ਦਾ ਜਵਾਬ ਹੈਗਾ ਜੀ ਰੁਪਈਆ।
ਰੁਪਈਆ ਜੀ। ਤੇ ਕਈਆਂ ਨੇ ਆਂਡਾ ਵੀ ਕਿਹਾ, ਕਈਆਂ ਨੇ ਮੁਰਗੀ ਵੀ ਕਹੀ, ਉੱਦਾਂ ਰੁਪਈਆ ਇਹਦਾ ਜਵਾਬ।
ਹਾਂਜੀ ਹਾਂਜੀ, ਰੁਪਈਆ ਜੀ, ਇਹ ਸਾਰਿਆਂ ਦੇ ਘਰ ਹੀ ਆਉਂਦਾ ਆ।
ਹਾਂ, ਤੇ ਸਾਰਿਆਂ ਦੇ ਘਰ ਹੀ ਆਉਂਦਾ। ਤੇ ਚਲੋ ਬਹੁਤ ਸਾਡੇ ਯਾਰਾਂ ਦੋਸਤਾਂ ਭੈਣਾਂ ਭਰਾਵਾਂ ਨੇ ਸਹੀ ਜਵਾਬ ਦਿੱਤੇ ਆ, ਤੇ ਆਪਾਂ ਚਲੋ ਦੱਸਦੇ ਹਾਂ ਉਹਨਾਂ ਦੇ ਹੁਣ ਨਾਂ ਜਿਨ੍ਹਾਂ ਜਿਨ੍ਹਾਂ ਨੇ ਸਹੀ ਜਵਾਬ ਦਿੱਤੇ ਆ।
ਹਾਂਜੀ
ਇਹ ਹੈ ਜੀ ਦੇਸੀ ਚੁੱਲ੍ਹਾ, ਹਨਾ, ਬਹੁਤ ਵਧੀਆ ਬੰਦੇ ਆ, ਬਹੁਤ ਵਧੀਆ ਵੀਡੀਓ ਪਾਉਂਦੇ ਆ।
ਹਾਂਜੀ
ਹੈਂ, ਯੋਗਰਾਜ ਸੁਖਾਨਾ ਬਹੁਤ ਵੀਡੀਓ ਪਾਉਂਦੇ ਆ, ਵੈਦਰ ਦੀਆਂ ਬਹੁਤ ਵੀਡੀਓ ਪਾਉਂਦੇ ਆ, ਬੂਟਿਆਂ ਦੀਆਂ ਬਹੁਤ ਵੀਡੀਓ ਪਾਉਂਦੇ ਆ, ਤੇ ਬਹੁਤ ਚੰਗਾ ਲੱਗਦਾ ਸਾਨੂੰ, ਹਨਾ।
ਹਾਂਜੀ
ਮਾਈ ਨਾਨੋ ਗਾਰਡਨ, ਇਹ ਵੀ ਵੀਡੀਓ ਪਾਉਂਦੇ ਆ, ਗਾਰਡਨਿੰਗ ਕਰਦੇ ਆ, ਬੂਟੇ ਸਬਜ਼ੀਆਂ ਫੁੱਲ ਬੂਟੇ ਹੋਰ ਵੀ ਲਾਉਂਦੇ, ਬਹੁਤ ਵਧੀਆ, ਬਹੁਤ ਵਧੀਆ ਚੈਨਲ ਹੈ, ਜ਼ਰੂਰ ਦੇਖੋ।
ਹਾਂਜੀ
ਪਟਿਆ ਪਟਿਆਲਾ ਸ਼ਾਹੀ ਜਾਇਕਾ ਜੀ, ਇਹ ਵੀ ਸਾਡੇ ਬਹੁਤ ਪੁਰਾਣੇ ਸਾਡੇ ਨਾਲ ਹੈਗੇ ਆ, ਬਹੁਤ ਦੇਰ ਤੋਂ ਦੇਖਦੇ ਆਉਂਦੇ, ਬਹੁਤ ਵਧੀਆ ਹੈ, ਬਹੁਤ ਵਧੀਆ ਫੈਮਿਲੀ ਹੈ ਜੀ, ਤੇ ਰੱਬ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਗੁਨਰੀਤ ਸਾਹਿਬ ਬਲੌਗ, ਹੈ ਨਾ, ਇਹ ਵੀ ਫੈਮਿਲੀ ਆ, ਪਰਿਵਾਰ ਆ, ਨਾਲ ਬੱਚੇ ਵੀ ਆ, ਬਹੁਤ ਵਧੀਆ ਵੀਡੀਓ ਪਾਉਂਦੇ ਆ, ਹੈ ਨਾ, ਬਹੁਤ ਚੰਗਾ ਲੱਗਦਾ ਇੱਕ ਦੂਜੇ ਨਾਲ, ਮਤਲਬ ਨੈਚੁਰਲੀ ਵੀਡੀਓ ਪਾਉਂਦੇ, ਨੈਚੁਰਲੀ ਸਾਰੀ ਵੀਡੀਓ, ਅੱਜ ਪਕੌੜੇ ਬਣਾਏ, ਅੱਜ ਆਹ ਬਣਾਇਆ, ਸਾਰਾ ਕੁਛ ਹੀ ਇੱਦਾਂ ਦੀਆਂ ਕਰਕੇ ਬਹੁਤ ਵਧੀਆ ਲੱਗਦੀ ਹੈ ਵੀਡੀਓ, ਹੈ ਨਾ।
ਹਾਂਜੀ ਹਾਂਜੀ
ਅਤੇ ਇੱਕ ਹੈ ਜੀ ਸੁਖਦੇਵ ਸਿੰਘ, ਹੈ ਨਾ, ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜੀ, ਬਹੁਤ ਤੁਸੀਂ ਟਾਈਮ ਕੱਢ ਕੇ ਸਾਡੇ ਨਾਲ ਜੁੜਦੇ ਆ, ਸਾਨੂੰ ਬਹੁਤ ਚੰਗਾ ਲੱਗਦਾ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਾਰਿਆਂ ਦਾ ਬਹੁਤ ਬਹੁਤ thank you ਜੀ।
ਆ ਪਿੱਛੇ ਜੇ ਤੁਸੀਂ ਲੰਘ ਕੇ ਗਏ ਜੀ ਟੀਚਰ ਡੇ, ਹਾਂ ਟੀਚਰ ਡੇ ਲੰਘ ਗਿਆ।
ਹਾਂਜੀ
ਮੈਂ ਤੁਹਾਨੂੰ ਟੀਚਰ ਡੇ 'ਤੇ ਇੱਕ ਗੱਲ ਸੁਣਾਉਣਾ। ਇੱਕ ਦੋਸਤ ਇੱਦਾਂ ਦੂਸਰੇ ਨੂੰ ਮਿਲਿਆ ਅਤੇ ਕਹਿੰਦਾ ਕਿੱਦਾਂ ਵੀ ਅੱਜ ਟੀਚਰ ਡੇ ਸੀਗਾ ਅਤੇ ਆਪਣੀ ਜਨਾਨੀ ਨੂੰ ਦਿੱਤਾ ਕਿ ਨਹੀਂ ਫੁੱਲ ਫੁੱਲ?
ਹਾਂਜੀ ਹੂੰ
ਉਹ ਕਹਿੰਦਾ ਜਨਾਨੀ ਥੋੜ੍ਹਾ ਦੇਣਾ, ਟੀਚਰ ਡੇ ਸੀਗਾ, ਕਹਿੰਦਾ ਟੀਚਰਾਂ ਨੂੰ ਦੇਣਾ, ਜਨਾਨੀ ਨੂੰ ਥੋੜ੍ਹਾ ਦੇਣਾ।
ਹੂੰ
ਅਤੇ ਕਹਿੰਦਾ ਤੇਰੀ ਜਨਾਨੀ ਵੀ ਟੀਚਰ ਹੀ ਆ। ਕਹਿੰਦਾ ਉਹਨੂੰ ਤਾਂ ਊੜਾ ਆੜਾ ਵੀ ਨਹੀਂ ਆਉਂਦਾ, ਟੀਚਰ ਕਿੱਥੋਂ ਹੋ ਗਈ?
ਹਾਂ।
ਅੱਛਾ, ਕਹਿੰਦਾ ਕਿੱਦਾਂ ਤੇਰੀ ਕਲਾਸ ਲਾਉਂਦੀ ਕਿ ਨਹੀਂ?
ਹਾਂਜੀ
ਕਹਿੰਦਾ ਕਲਾਸ ਤਾਂ ਕਹਿੰਦਾ ਸਵੇਰੇ ਤੜਕੇ ਉੱਠ ਕੇ ਸ਼ੁਰੂ ਹੋ ਜਾਂਦੀ ਲੱਗਣੀ, ਕਹਿੰਦਾ ਕਈ ਵਾਰੀ ਦੁਪਹਿਰ ਨੂੰ ਵੀ ਲੱਗਦੀ ਆ, ਹੈ ਨਾ, ਤੇ ਕਈ ਵਾਰ ਤਿੰਨ ਟਾਈਮ ਲੱਗਦੀ ਆ।
ਹਾਂਜੀ, ਇਹ ਤਾਂ ਹੈ। ਹਾਂ, ਕਈ ਵਾਰ ਤਿੰਨ ਟਾਈਮ ਲੱਗ ਜਾਂਦੀ ਆ।
ਫਿਰ ਕਹਿੰਦਾ ਕਦੀ ਉਹਨੇ ਲੈਕਚਰ ਦਿੱਤਾ? ਕਹਿੰਦਾ ਲੈਕਚਰ ਦੇ ਦੇ ਤਾਂ ਮੇਰੇ ਕੰਨ ਪਾੜੇ ਪਏ ਆ, ਕਹਿੰਦਾ ਇੰਨੇ ਲੈਕਚਰ ਦਿੰਦੀ ਆ।
ਓ ਹੋ ਹੋ।
ਤੇ ਕਹਿੰਦਾ ਫਿਰ ਟੀਚਰ ਹੈਗੀ ਕਿ ਨਹੀਂ?
ਹਾਂਜੀ
ਚੁੱਪਚਾਪ ਉਹਨੂੰ ਕੋਈ ਗੱਲ ਨਾ ਆਵੇ। ਤੇ ਇਸ ਲਈ ਹੁਣ ਨਾ ਆਹ ਤਾਂ ਟੀਚਰ ਡੇ ਲੰਘ ਗਿਆ ਆ, ਤੇ ਅਗਲੇ ਹੁਣ ਟੀਚਰ ਡੇ ਜਦੋਂ ਆਉਣਾ ਆ, ਸਾਰੇ ਜਾਣੇ ਆ ਨਾ ਆਪਣੀਆਂ ਜਨਾਨੀਆਂ ਨੂੰ ਫੁੱਲ ਜ਼ਰੂਰ ਦਈਓ, ਕਿਉਂਕਿ ਅਸਲੀ ਟੀਚਰ ਉਹੀ ਆ ਜਿਹੜੀ ਕਲਾਸ ਵੀ ਰੋਜ਼ ਲਾਉਂਦੀ ਅਤੇ ਬਾਕੀ ਲੈਕਚਰ ਵੀ ਲਾਉਂਦੀ ਹੈ ਨਾ, ਅਤੇ ਇਸ ਲਈ ਅਸਲੀ ਟੀਚਰ ਉਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ ਹਾਂ, ਲੈਕਚਰ ਵੀ ਲਾਉਂਦੀ। ਠੀਕ ਆ, ਹਾਂਜੀ, ਅਸਲੀ ਟੀਚਰ ਉਹੀ ਆ।
ਹਾਂ, ਹੂੰ ਚਲੋ ਇਹੀ ਆ, ਜਿਹੜਾ ਅੱਜ ਕੱਲ੍ਹ ਇਹ ਪਿਆਰ ਆ ਬਹੁਤ ਜ਼ਰੂਰੀ ਆ।
ਹਾਂਜੀ,
ਆਪਣੇ ਭੈਣਾਂ ਭਰਾਵਾਂ ਨਾਲ ਵੀ ਪਿਆਰ ਰੱਖੋ, ਸਾਰਿਆਂ ਨਾਲ ਇੱਕ ਦੂਜੇ ਦਾ ਮਿਲ ਜੁਲ ਕੇ ਚੱਲੋ।
ਹੂੰ, ਬਿਲਕੁਲ,
ਭੈਣ ਭਰਾ ਵੀ ਚਾਹੇ ਜਿੱਦਾਂ ਵੀ ਆ, ਜੇ ਕੋਈ ਗੁੱਸੇ ਰਾਜੀ ਵੀ ਆ, ਉਹਨਾਂ ਨੂੰ ਤੁਸੀਂ ਇਕੱਠੇ ਕਰੋ, ਮਨਾਓ ਹੈ ਨਾ ਕਿਸੇ ਵੀ ਤਰ੍ਹਾਂ।
ਹਾਂਜੀ, ਬਿਲਕੁਲ। ਭੈਣ ਭਰਾ ਨਹੀਂ ਲੱਭਦੇ ਹੈਗੇ, ਆਪਣੇ ਨਾਲ ਦੇ ਜੰਮੇ। ਕਹਿੰਦੇ ਹੁੰਦੇ ਆ ਵੀ ਭੈਣ ਭਰਾਵਾਂ ਨੂੰ ਜੇ ਤੁਸੀਂ ਗੁੱਸੇ ਰਾਜੀ ਆ ਤਾਂ ਬੁਲਾ ਲਿਆ ਕਰੋ, ਆਪ ਬੁਲਾ ਲਿਆ ਕਰੋ, ਹਨਾ। ਜਦੋਂ ਆਪਣੇ ਵਿਆਹ ਨਹੀਂ ਹੋਏ ਹੁੰਦੇ ਨਾ, ਤਾਂ ਉਦੋਂ ਆਪਾਂ ਆਪਣੇ ਭੈਣਾਂ ਭਰਾਵਾਂ ਨਾਲ ਲੜਦੇ ਆ, ਬੜਾ ਕੁਛ ਕਰਦੇ ਆ, ਪਰ ਉਸੇ ਟਾਈਮ ਹੀ ਆਪਾਂ ਫੇਰ ਉਹਨਾਂ ਨਾਲ ਇਕੱਠੇ ਬਹਿ ਕੇ ਰੋਟੀ ਖਾਂਦੇ ਆ, ਹਨਾ। ਪਰ ਜਦੋਂ ਵਿਆਹ ਹੋ ਜਾਂਦੇ, ਫੇਰ ਇਹੋ ਜਿਹੀਆਂ ਕਿਹੜੀਆਂ ਗੱਲਾਂ ਹੋ ਜਾਂਦੀਆਂ ਕਿ ਆਪਾਂ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਆ, ਹਨਾ। ਇੱਦਾਂ ਨਹੀਂ ਹੋਣਾ ਚਾਹੀਦਾ। ਘਰ ਵਿੱਚ ਵੀ ਆਪਣੇ ਆਉਂਦੀਆਂ ਆ ਕੁੜੀਆਂ, ਤਾਂ ਉਹਨਾਂ ਨੂੰ ਇੱਦਾਂ ਹੀ ਚਾਹੀਦਾ ਕਿ ਪਰਿਵਾਰ ਨੂੰ ਜੋੜ ਕੇ ਰੱਖੇ, ਨਾ ਕਿ ਤੋੜੇ ਉਹਨਾਂ ਨੂੰ।
ਬਿਲਕੁਲ
ਜੇ ਚਾਰ ਪੰਜ ਭੈਣ ਭਰਾ ਹੈਗੇ ਆ ਤਾਂ ਉਹਨਾਂ ਨੂੰ ਜੋੜ ਕੇ ਰੱਖੇ।
ਸਹੀ ਗੱਲ,
ਜੇ ਤੁਸੀਂ ਉਹਨਾਂ ਨੂੰ ਜੋੜ ਕੇ ਰੱਖੋਗੇ ਤਾਂ ਤੁਹਾਡੀ ਸਾਰੀ ਸੋਭਾ ਕਰਨਗੇ ਔਰ ਤੁਹਾਡੇ ਤੋਂ ਸਲਾਹ ਲੈਣਗੇ ਆ ਕੇ ਵੀ ਹਾਂ ਵੀ ਇਹ ਪਰਿਵਾਰ ਬਹੁਤ ਵਧੀਆ ਆ, ਇਹਨਾਂ ਤੋਂ ਹੀ ਸਲਾਹ ਲੈਣੀ ਚਾਹੀਦੀ ਕੋਈ ਚੰਗੀ। ਤੇ ਜੇ ਤੁਸੀਂ ਆਪ ਹੀ ਟੁੱਟੇ ਆ, ਇੱਕ ਦੂਜੇ ਨਾਲ ਬੋਲਣਾ ਨਹੀਂ ਕਿਸੇ ਨੇ, ਤਾਂ ਫਿਰ ਤੁਸੀਂ ਤੁਹਾਡੇ ਕੋਲ ਕਿਸੇ ਨੇ ਆਪ ਵੀ ਸਲਾਹ ਕਿਸੇ ਨੇ ਨਹੀਂ ਪੁੱਛਣੀ।
ਸਹੀ ਗੱਲ, ਬਿਲਕੁਲ
ਤੁਹਾਡੇ ਘਰ ਵਿੱਚ ਵੀ ਤੁਹਾਡੇ ਬੱਚੇ ਵੀ ਉਹੀ ਕੁਝ ਸਿੱਖਣਗੇ ਜੋ ਤੁਸੀਂ ਆਪ ਕਰਦੇ ਆ। ਤੇ ਜੇ ਤੁਸੀਂ ਇਕੱਠੇ ਹੋ ਕੇ ਰਹੋਗੇ ਤਾਂ ਏਕਾ ਹੋਊਗਾ ਤੁਹਾਡਾ, ਤਾਂ ਤੁਹਾਨੂੰ ਕੋਈ ਗੱਲ ਵੀ ਨਹੀਂ ਕਰ ਸਕਦਾ ਤੁਹਾਡੀ ਬਾਹਰ। ਜੇ ਤਾਂ ਆਪਾਂ ਇਕੱਠੇ ਰਹਿੰਦੇ ਆ ਤਾਂ ਆਪਾਂ ਨੂੰ ਕੋਈ ਤੋੜ ਨਹੀਂ ਸਕਦਾ, ਆਪਣੇ ਘਰ ਵਿੱਚ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰ ਸਕਦਾ ਤੀਸਰਾ ਬੰਦਾ।
ਸਹੀ ਗੱਲ,
ਤਾਂ ਜੇ ਆਪਾਂ ਹੀ ਟੁੱਟੇ ਆ ਨਾ, ਤਾਂ ਫਿਰ ਹਰ ਇੱਕ ਬੰਦਾ ਤੁਹਾਨੂੰ ਤੋੜਨ ਦੀ ਕੋਸ਼ਿਸ਼ ਕਰੂਗਾ।
ਬਿਲਕੁਲ ਬਿਲਕੁਲ, ਹੂੰ
ਤੇ ਇਸ ਕਰਕੇ ਤੁਸੀਂ ਹੈ ਨਾ, ਜੇ ਆਪ ਸਹੀ ਆ ਤਾਂ ਤੁਸੀਂ ਮਤਲਬ ਤੀਸਰੇ ਬੰਦੇ ਨੂੰ ਨਾ ਵਿੱਚ ਆਉਣ ਦਿਓ। ਜਦੋਂ ਤੁਹਾਡੇ ਘਰ ਵਿੱਚ ਤੀਸਰਾ ਬੰਦਾ ਵੜੂਗਾ ਤਾਂ ਤੁਹਾਡਾ ਘਰ ਟੁੱਟੂਗਾ ਹੀ ਟੁੱਟੂਗਾ। ਹਾਂ, ਬਿਲਕੁਲ।
ਬਿਲਕੁਲ ਟੁੱਟਣਾ ਹੀ ਆ ਫਿਰ। ਹੂੰ
ਤੇ ਇਸ ਕਰਕੇ ਤੁਸੀਂ ਬਹੁਤ ਇਸ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਆ। ਤਾਂ ਇਹ ਸਿਆਣਿਆਂ ਬਜ਼ੁਰਗਾਂ ਦੀਆਂ ਹੀ ਗੱਲਾਂ ਕਹੀਆਂ ਹੋਈਆਂ ਆ, ਅਸੀਂ ਨਹੀਂ ਆਪਣੇ ਕੋਲੋਂ ਕਹਿੰਦੇ, ਤਾਂ ਇਹ ਆਪਾਂ ਅਜਮਾਈਆਂ ਹੋਈਆਂ ਗੱਲਾਂ ਆ।
ਜੀ ਭੈਣ ਭਰਾ ਜਿੰਨੇ ਵੀ ਆ, ਇੱਕ ਦੂਜੇ ਨਾਲ ਕੋਈ ਗਿਲਾ ਸ਼ਿਕਵਾ ਹੈਗਾ ਦੂਰ ਕਰ ਲਓ, ਕਿਸੇ ਨੂੰ ਝਟਕਾ ਮਾਰ ਦਿਓ, ਕਹਿ ਦਿਓ ਵੀ ਆਹ ਗੱਲ ਤੂੰ ਮੈਨੂੰ ਕਹੀ ਆ, ਦਿਲ 'ਚ ਰੱਖਣ ਦਾ ਕੋਈ ਫਾਇਦਾ ਨਹੀਂਗਾ, ਅਤੇ ਆਪਸ ਵਿੱਚ ਇਕੱਠੇ ਰਹੋ ਭੈਣ ਭਰਾ।
ਇਹ ਲੱਭਦੇ ਨਹੀਂ। ਹਾਂਜੀ, ਦਿਲ 'ਚ ਰੱਖਣ ਦਾ ਕੋਈ ਫਾਇਦਾ ਨਹੀਂ।
ਜਦੋਂ ਬੰਦਾ ਜਦੋਂ ਛੋਟੇ ਛੋਟੇ ਹੁੰਦੇ ਸੀ ਅਤੇ ਇਕੱਠੇ ਲੜਦੇ ਸੀਗੇ, ਇੱਕ ਦੂਜੇ ਦੇ ਕਈ ਵਾਰੀ ਸਿਰ ਵੀ ਪਾੜ ਦਿੰਦੇ, ਫੇਰ ਰਾਤ ਨੂੰ ਇਕੱਠੇ ਸੌਣਾ।
ਹਾਂਜੀ, ਬਿਲਕੁਲ। ਹਾਂਜੀ, ਮੁੜ ਕੇ ਫੇਰ ਉਸੇ ਮਾਂ ਦੇ ਨਾਲ ਹੀ ਸੌਣਾ ਸਾਰਿਆਂ ਨੇ, ਹਨਾ, ਇਕੱਠਿਆਂ ਹੋ ਕੇ ਸੌਣਾ, ਲਾਗੇ ਲਾਗੇ ਸੌਣਾ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ, ਬਿਲਕੁਲ। ਉਦੋਂ ਟ੍ਰੇਨਿੰਗ ਰੂਮ ਹੈ ਨਹੀਂ ਸੀਗੇ ਨਾ, ਅਤੇ ਹੁਣ ਟ੍ਰੇਨਿੰਗ ਰੂਮ ਜਿਹੜੇ ਉਹ ਜਾਂਦੇ ਤੁਹਾਨੂੰ ਟ੍ਰੇਨ ਟ੍ਰੇਨਿੰਗ ਆਹ ਨਹੀਂ ਕਰਨਾ, ਤੁਸੀਂ ਇੱਦਾਂ ਕਿਹਾ, ਤੁਹਾਡੇ ਭਰਾ ਨੇ ਤੁਹਾਨੂੰ ਇੱਦਾਂ ਕਹਿ ਦਿੱਤਾ, ਤੁਹਾਨੂੰ ਇੱਦਾਂ ਸੁਣਨੀ ਨਹੀਂ ਚਾਹੀਦੀ, ਤੁਸੀਂ ਵੱਡੇ ਆ, ਉਹ ਕ ਮੁੜ ਕੇ ਇੱਦਾਂ ਹੌਲੀ ਹੌਲੀ ਫਿਰ ਕੰਮ ਖਰਾਬ ਹੋ ਜਾਂਦਾ।
ਹਾਂਜੀ, ਹਾਂ ਹਾਂ, ਹੂੰ ਹੂੰ ਹੂੰ। ਪਰ ਭਰਾ ਤਾਂ ਭਰਾ ਹੀ ਆ, ਜਿਹੜੇ ਸਕੇ ਭਰਾ ਆ ਉਹਨਾਂ ਨੇ ਭਰਾ ਹੀ ਰਹਿਣਾ ਆ, ਤਾਂ ਉਹਨਾਂ ਦੇ ਵਿੱਚ ਆਉਣ ਦੀ ਲੋੜ ਨਹੀਂ ਕਿਸੇ ਨੂੰ ਵੀ, ਹਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹੂੰ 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 ਸਹੀ ਗੱਲ,
ਆਪਣੇ ਆਪਣੇ ਘਰਾਂ ਦੇ ਵਿੱਚ ਤੁਸੀਂ ਸਮਾਂ ਇੱਦਾਂ ਹੀ ਰੱਖੋ ਕਿ ਤੁਹਾਡੇ ਬੱਚੇ ਵੀ ਉਹੀ ਚੀਜ਼ਾਂ ਸਿੱਖਣ ਕਿ ਜੇ ਸਾਡੇ ਮਾਂ-ਬਾਪ ਇੱਦਾਂ ਰਹਿੰਦੇ ਆ ਤਾਂ ਅਸੀਂ ਵੀ ਇੱਦਾਂ ਹੀ ਰਹੀਏ ਇਕੱਠੇ।
ਉਹੀ ਸਿੱਖਣ, ਸਹੀ ਗੱਲ, ਜਦੋਂ ਬੱਚਿਆਂ ਦੇ ਮੂਹਰੇ ਆਪਾਂ ਇਦਾਂ ਗੱਲਾਂ ਕਰਦੇ ਨਾ ਇੱਕ ਦੂਜੇ ਦੇ, ਆਪਾਂ ਆਪਾਂ ਆਪਣੇ ਭਰਾਵਾਂ ਨੂੰ ਬੱਚਿਆਂ ਦੇ ਸਾਹਮਣੇ ਗਾਲਾਂ ਕੱਢਦੇ ਹਾਂ ਜਾਂ ਉਹ ਚੰਗੇ ਨਹੀਂਗੇ, ਹਨਾ, ਇੱਕ ਦੂਜੇ ਬੱਚਿਆਂ ਦੇ ਸਾਹਮਣੇ ਕਹਿੰਦੇ ਉਹ ਭਰਾ ਚੰਗਾ ਨਹੀਂ, ਮੇਰਾ ਭਰਾ ਇਦਾਂ ਹੈ ਮੇਰਾ, ਉਹ ਬੱਚੇ ਵੀ ਉਹ ਕੁਛ ਸਿੱਖਦੇ ਆ।
ਉਹੀ ਸਿੱਖਦੇ ਆ, ਉਹ ਫਿਰ ਸੋਚਦੇ ਆ ਵੀ ਵਾਕਈ ਨਹੀਂ ਚੰਗੇ ਹੋਣੇ।
ਉਹ ਬੱਚੇ ਫੇਰ ਫੇਰ ਆਪਾਂ ਦੁਬਾਰਾ ਕਹਿ ਵੀ ਨਹੀਂ ਸਕਦੇ ਕਿ ਮੇਰਾ ਭਰਾ ਚੰਗਾ। ਬੱਚੇ ਕਹਿੰਦੇ ਉਦੋਂ ਤੁਸੀਂ ਗਾਲਾਂ ਕੱਢਦੇ ਸੀ, ਹੁਣ ਤੁਸੀਂ ਕਹਿੰਦੇ ਚੰਗਾ।
ਸਹੀ ਗੱਲ ਆ, ਹੁਣ ਕਹਿੰਦੇ ਚੰਗਾ।
ਤੇ ਇਸ ਲਈ ਬੱਚਿਆਂ ਦੇ ਇਹ ਦਿਮਾਗ 'ਚ ਹੀ ਨਾ ਪੈਣ ਦਿਓ।
ਬਿਲਕੁਲ।
ਸਾਰੇ ਭੈਣ ਭਰਾ, ਰਿਸ਼ਤੇਦਾਰ ਸਾਰੇ ਇਕੱਠੇ ਰਹੋ। ਬਾਰ-ਬਾਰ ਮਿਲਣਾ ਨਹੀਂ, ਜ਼ਿੰਦਗੀ 'ਚ ਮੌਕੇ ਨਹੀਂ ਮਿਲਦੇ, ਜ਼ਿੰਦਗੀ ਬਹੁਤ ਛੋਟੀ ਆ, ਆਪਾਂ ਇਹ ਗੁੱਸਿਆਂ ਗਿਲਿਆਂ 'ਚ ਸਾਰੀ ਜ਼ਿੰਦਗੀ ਕੱਢ ਦਿੰਦੇ ਹਾਂ।
ਜ਼ਿੰਦਗੀ ਬਹੁਤ ਛੋਟੀ ਆ ਜੀ। ਬਿਲਕੁਲ।
ਤੇ ਇਸ ਲਈ ਇਕੱਠੇ ਰਹੋ, ਇਕੱਠੇ ਰਹਿਣ 'ਚ ਬਹੁਤ ਖੁਸ਼ੀ ਆ, ਹੈ ਨਾ, ਇਕੱਠੇ ਰਹੋ, ਇਹੀ ਅਸੀਂ ਕਹਿੰਦੇ ਹਾਂ।
ਹਾਂਜੀ।
ਤੇ ਮਿਲੋ ਇੱਕ ਦੂਜੇ ਨਾਲ, ਹੈ ਨਾ। ਜਿਹੜੇ ਮੇਰੇ ਖਿਆਲ ਨਾਲ ਜੇ ਕੋਈ ਕਿਸੇ ਨਾਲ ਕੋਈ ਗੁੱਸੇ ਵੀ ਹੈਗਾ ਤੇ ਅੱਜ ਤੋਂ ਬਾਅਦ ਸਾਡੀ ਇਹ ਵੀਡੀਓ ਦੇਖ ਕੇ ਜ਼ਰੂਰ ਇੱਕ ਦੂਜੇ ਨਾਲ ਬੁਲਾਓ, ਇਕੱਠੇ ਹੋ।
ਇੱਕ ਦੂਜੇ ਨੂੰ ਬੁਲਾਓ, ਵੀ ਇਹ ਨਾ ਕਵੇ ਕਿ ਅਗਲਾ ਹੀ ਬੁਲਾਵੇ, ਹਨਾ, ਆਪ ਬੁਲਾ ਲਓ ਤਾਂ ਵੀ ਕੋਈ ਗੱਲ ਨਹੀਂ।
ਹਾਂ, ਆਪ ਬੁਲਾ ਲਓ, ਕੋਈ ਗੱਲ ਨਹੀਂ। ਹੂੰ ਤੇ ਚਲੋ ਠੀਕ ਹੈ, ਇਹੀ ਸਾਡਾ ਅੱਜ ਮੈਸੇਜ ਸੀਗਾ ਛੋਟਾ ਜਿਹਾ। ਤੇ ਹੁਣ ਆਪਾਂ ਪਾਉਂਦੇ ਅੱਜ ਦੀ ਬਾਤ।
ਹਾਂਜੀ, ਅੱਜ ਦੀ ਬਾਤ ਹੈਗੀ ਆ ਜੀ, ਬਾਹਰੋਂ ਆਏ ਦੋ ਮਲੰਗ, ਹਰੀਆਂ ਟੋਪੀਆਂ ਨੀਲੇ ਰੰਗ।
ਹਰੀਆਂ ਟੋਪੀਆਂ ਨੀਲੇ ਰੰਗ, ਬਾਹਰੋਂ ਆਏ ਦੋ ਮਲੰਗ।
ਹਾਂਜੀ, ਬਾਹਰੋਂ ਆਏ ਦੋ ਮਲੰਗ।
ਇਹ ਹੁਣ ਤੁਸੀਂ ਬਾਤ ਦਾ ਜਵਾਬ ਦੇਣਾ ਜੀ।
ਅਗਲੇ ਹਫਤੇ। ਹਾਂਜੀ, ਤੁਸੀਂ ਹੁਣ ਜਵਾਬ ਦਿਓ।
ਤੇ ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਥੋੜੇ ਦਿਨਾਂ ਤਾਈਂ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।